ਜ਼ਰੂਰੀ ਹੁੰਦੀ ਆ। ਔਰ ਉਹਦੇ ਨਾਲ ਨਾਲ ਜਦੋਂ ਖੱਡ ਵਾਇਰਲ ਹੁੰਦੀ ਤੇ ਘੱਟੋ ਘੱਟ ਚੰਡੀਗੜ੍ਹ ਤੋਂ ਲੈ ਕੇ ਤੇ ਇੱਥੋਂ ਤੱਕ ਜੋ ਅਮਲਾ ਪਹਿਲਾਂ ਉਹਦੇ ਬੋਰਡ ਦੇ ਪੱਕੇ ਲੱਗ ਕੇ ਉਹਦੇ ਸਰਕਾਰੀ ਅਧਿਕਾਰੀਆਂ ਦੇ ਨੰਬਰ ਹੁੰਦੇ ਆ ਕਿ ਕੋਈ ਵੀ ਕਿਸਾਨ, ਕੋਈ ਵੀ ਮਜ਼ਦੂਰ, ਕੋਈ ਵੀ ਅਧਿਕਾਰੀ ਜਿਹੜਾ ਵਾ ਉਹ ਉਹਨਾਂ ਅਫਸਰਾਂ ਨਾਲ ਗੱਲ ਕਰ ਸਕੇ ਕਿ ਮੇਰੇ ਨਾਲ ਇੱਥੇ ਧੱਕੇਸ਼ਾਹੀ ਹੋ ਰਹੀ ਆ, ਗੱਲ ਠੀਕ ਆ, ਉਹਦੀ ਗੱਲ ਦੀ ਸੁਣਵਾਈ ਹੋਵੇ। ਕਿ ਜਿਹੜਾ ਫੇਰ ਅੱਜ ਅੱਠ ਦਿਨ ਹੋ ਗਏ ਕਿਸਾਨਾਂ ਨੂੰ, ਆ ਜਿਹੜੇ ਕਿਸਾਨ ਬੈਠੇ ਜ਼ਮੀਨਾਂ ਦੇ ਮਾਲਕ ਹੀ ਬੈਠੇ ਆ। ਔਰ ਇਹਦੇ ਵਿੱਚ ਇਹ ਨਹੀਂ ਆ ਕਿ ਜਥੇਬੰਦੀਆਂ ਕੋਲ ਮੈਂ ਕਹਿ ਲਵਾਂ ਕਿ ਇੱਕ ਗਿਣਤੀ ਦੀ ਘਾਟ ਆ। ਅੱਜ ਜਿਹੜਾ ਅਸੀਂ ਆਏ ਆ, ਅਸੀਂ ਫਿਰ ਵੀ ਪ੍ਰਸ਼ਾਸਨ ਨੂੰ ਉਡੀਕਦੇ ਰਹੇ ਆ ਸਵੇਰ ਤੋਂ ਲਾ ਕੇ ਕਿ ਪ੍ਰਸ਼ਾਸਨ ਸਾਡੇ ਨਾਲ ਬੈਠ ਕੇ ਗੱਲ ਕਰੇ ਔਰ ਸਾਡੇ ਨਾਲ ਬਹਿ ਕੇ ਇਹ ਜਿਹੜਾ ਕੋਈ ਇਹ ਨਹੀਂ ਕਿ ਦੋ ਚੌਂ ਮਿੰਟਾਂ ਦੇ ਵਿੱਚ ਇਹ ਮਸਲਾ ਹੱਲ ਹੋ ਜਾਣਾ ਬੈਠ ਕੇ ਕਿ ਕਾਗਜ਼ ਪੱਤਰ ਕਲੀਅਰ ਹੋ ਜਾਣੇ ਆ। ਇਹ ਘੱਟੋ ਘੱਟ ਬੰਦਾ ਸਵੇਰ ਤੋਂ ਲਵੇ ਤੇ ਸ਼ਾਮਾਂ ਤੱਕ ਸਾਰੀ ਦੋਸਤੀ ਹੁੰਦੀ ਆ ਕਿ ਕੀ ਇਹਦੇ ਵਿੱਚ ਲੇਖਾ ਜੋਖਾ ਹੈਗਾ ਜਾਂ ਕੀ ਨਹੀਂ ਹੈਗਾ। ਔਰ ਫਿਰ ਉਹਦੇ ਨਾਲ ਜਿਹੜੀ ਖੱਡ ਵਾਇਰਲ ਹੁੰਦੀ ਆ, ਉੱਥੇ ਪੱਕੀਆਂ ਜਿਹੜੀਆਂ ਬੁਰਜੀਆਂ ਲੱਗੀਆਂ ਹੁੰਦੀਆਂ ਸਰਕਾਰ ਵੱਲੋਂ ਕਿ ਇਹਦੇ ਦਾਇਰੇ ਦੇ ਵਿੱਚ ਇਹ ਖੱਡ ਜਿਹੜੀ ਆ ਇਹ ਜਿਹੜੀ ਵਾਇਰਲ ਕੀਤੀ ਗਈ ਹੈ ਤੇ ਜਿਹੜੇ ਨਾਲ ਦੇ ਭਰਾ ਉਹ ਸਹਿਮਤ ਆ। ਹੁਣ ਜੱਲੋਕੇ ਸਾਡਾ ਭਾਈਚਾਰਾ ਵਾ, ਆਪਣੀ ਜਥੇਬੰਦੀ ਵੀ ਇੱਥੇ ਸਾਰੀਆਂ ਜਥੇਬੰਦੀਆਂ ਦੀ ਇੱਥੇ ਲਹਿਰ ਹੈਗੀ ਆ। ਅਸੀਂ ਕੋਈ ਦੋਖੀ ਥੋੜੇ ਇਹਨਾਂ ਦੇ, ਜੇ ਵੱਡੇ ਪੱਧਰ ਤੇ ਪਿੱਛੇ ਸਿਰ ਦੇ ਕੇ ਅਸੀਂ ਮਦਦ ਕਰਦੇ ਰਹੇ ਆ, ਖੜਦੇ ਰਹੇ ਆ, ਤੇ ਹੁਣ ਵੀ ਕਿਤੇ ਪਿੱਛੇ ਨਹੀਂ ਆ। ਮੈਂ ਇੱਥੋਂ ਕਹਿ ਕੇ ਗਿਆ ਇਹ ਜਿਹੜੀ ਖੱਡ ਆ ਇਹਨੂੰ ਸਹੀ ਢੰਗ ਤਰੀਕੇ ਨਾਲ ਜਿੱਥੇ ਹੈਗੀ ਆ ਲੋਕਾਂ ਦਾ ਨੁਕਸਾਨ ਨਾ ਹੋਵੇ, ਕੁਝ ਨਾ ਕੁਝ ਕਿਸਾਨਾਂ ਦੇ ਵੀ ਪਰਿਵਾਰਾਂ ਦੇ ਹਿੱਤ ਦੇ ਵਿੱਚ ਜਾਵੇ ਨਾ। ਪਰ ਇਹ ਥੋੜੀ ਆ ਕਿ ਇੱਕ ਬੰਦਾ ਢਾਲ ਆਵੇ ਚੜ੍ਹ ਕੇ, ਦੋ ਚਾਰ ਬੰਦੇ ਜਿਹੜੇ ਆ ਨੁਕਸਾਨ ਕਰਕੇ ਸਾਰੇ ਇਲਾਕੇ ਦਾ ਚੱਲ ਜਾਣਾ। ਅੱਜ ਸਭ ਤੋਂ ਵੱਡੇ ਪੱਧਰ ਤੇ ਖਲਸਾ ਵਾਲੇ ਸਾਢੇ ਅੱਠ ਸੌ ਕਿੱਲਾ ਜ਼ਮੀਨ ਜਿਹੜੀ ਆ ਕੋਟ ਬੁੱਢੇ ਦੀ ਬਰਬਾਦ ਹੋ ਰਹੀ ਆ, ਔਰ ਉਹਦੇ ਨਾਲ ਫਿਰ ਬੰਗਲੇ ਦੀ ਜ਼ਮੀਨ ਲੱਗ ਜਾਂਦੀ ਆ, ਉਹਦੇ ਨਾਲ ਫਿਰ ਭੌਵਾਲ ਦੀ ਜ਼ਮੀਨ ਲੱਗ ਜਾਂਦੀ ਆ। ਤੇ ਇਹ ਸਾਰਾ ਇਲਾਕਾ ਜੇ ਭਰਾਓ ਤੁਸੀਂ ਬਰਬਾਦ ਕਰਕੇ ਖੁਸ਼ ਜੇ ਤੇ ਠੀਕ ਆ। ਜੇ ਤੁਹਾਡਾ ਚੌਂ ਪੰਜਾਂ ਬੰਦਿਆਂ ਦਾ ਹੱਲ ਠੀਕ ਹੁੰਦਾ ਜਾਂ ਠੇਕੇਦਾਰ ਦਾ ਹੁੰਦਾ ਤੇ ਫਿਰ ਦੂਜੇ ਸਹਿਮਤ ਵੀ ਅਸੀਂ ਬਰਬਾਦੀ ਕਰਾ ਲਈਏ ਤੇ ਸਾਨੂੰ ਕੋਈ ਨਾਰਾਜ਼ਗੀ ਨਹੀਂ। ਔਰ ਇਹਦੇ ਵਿੱਚ ਸਾਨੂੰ ਪਤਾ ਤੇ ਲੱਗ ਸਕੇ ਨਾ ਕਿ ਉਹਦੇ ਵਿੱਚ ਕਿਹੜੇ ਕਿਸਾਨ ਨੇ ਸਾਨੂੰ ਸਹਿਮਤੀ ਦਿੱਤੀ ਆ ਕਿ ਇਹ ਖੱਡ ਜਿਹੜੀ ਅਸੀਂ ਵਾਇਰਲ ਕੀਤੀ ਆ। ਖੱਡ ਓਨਾ ਚਿਰ ਭਰਾਓ ਵਾਇਰਲ ਨਹੀਂ ਹੋ ਸਕਦੀ ਜਿੰਨਾ ਚਿਰ ਗਵਾਂਢੀ ਭਾਵੇਂ ਉਹਦੀ ਵੱਟ ਨਾ ਵੱਟ ਲੱਗਦੀ ਆ, ਭਾਵੇਂ ਤਿੰਨ ਫੁੱਟ ਵੀ ਆਪਾਂ ਮਿੱਟੀ ਪੁੱਟਣੀ ਆ। ਕਾਨੂੰਨ ਇਹ ਆਂਦਾ ਜੇ ਗਵਾਂਢੀ ਆਂਦਾ ਵਾ ਸਹਿਮਤ ਆ ਤੇ ਪੁੱਟ ਸਕਦਾ, ਨਹੀਂ ਤੇ ਤੂੰ ਮਿੱਟੀ ਨਹੀਂ ਪੁੱਟ ਸਕਦਾ। ਤੇ ਜਿੱਥੇ ਵੱਡੇ ਵੱਡੇ ਪੱਚੀ ਪੱਚੀ ਫੁੱਟ ਤੀਹ ਤੀਹ ਫੁੱਟ ਜਿਹੜੇ ਖੱਡੇ ਵੱਜ ਜਾਣ ਤੇ ਫਿਰ ਤੇ ਉਹ ਖੁਦਾ ਹੀ ਜਾਣਦਾ ਨਾ ਮੈਂ ਕੀ ਆ। ਔਰ ਭਰਾਓ ਵੱਡੇ ਪੱਧਰ ਤੇ ਆਪਾਂ ਪਹਿਲਾਂ ਵੀ ਇਲਾਕੇ ਦੀ ਸੇਵਾ ਕਰਦੇ ਆਏ ਆ ਤੇ ਹੁਣ ਵੀ ਇਲਾਕੇ ਦੇ ਨਾਲ ਖੜਨਾ। ਇਹ ਨਾ ਪ੍ਰਸ਼ਾਸਨ ਦੇ ਦਿਲ ਦੇ ਵਿੱਚ ਹੋਵੇ ਜਾਂ ਕਿਸੇ ਇੰਟੈਲੀਜੈਂਸ ਦੇ ਦਿਲ ਦੇ ਵਿੱਚ ਹੋਵੇ ਵੀ ਕਿਸਾਨ ਤਾਂ ਥੋੜੇ ਜਿਹੇ ਆਣ ਕੇ ਬੈਠ ਕੇ, ਸਿਰਫ ਅਸੀਂ ਇਹਨਾਂ ਇਲਾਕੇ ਦੇ ਕਿਹੜੇ ਕਿਸਾਨ ਆ, ਸਿਰਫ ਇਹਨਾਂ ਦਾ ਇੱਕ ਟਰੈਕਟ ਲਿਆ ਵਾ, ਜਿਹੜੇ ਮਾਲਕ ਬੈਠੇ ਜ਼ਮੀਨਾਂ ਦੇ, ਕਿ ਇਹਨਾਂ ਦਾ ਵਾਕਿਆ ਨੁਕਸਾਨ ਆ। ਔਰ ਜਦੋਂ ਸੱਦਾ ਪੱਤਰ ਚਲੇ ਗਿਆ ਤੇ ਫਿਰ ਇਹ ਸੌ ਦੋ ਸੌ ਦੀ ਗਿਣਤੀ ਦੇ ਵਿੱਚ ਗੱਲ ਨਹੀਂ ਰਹਿਣੀ, ਹਜ਼ਾਰਾਂ ਦੀ ਤਾਦਾਦ ਹੋ ਜਾਣੀ ਆ। ਔਰ ਉਦੋਂ ਅਗਲੀ ਗੱਲ ਅਸੀਂ ਇਹ ਪ੍ਰਸ਼ਾਸਨ ਨੂੰ ਦੱਸ ਦਈਏ ਕਿ ਜੇ ਹੱਲ ਨਾ ਕੀਤਾ ਤੇ ਇਹ ਵੱਡੇ ਇਕੱਠ ਆ ਨਾ, ਇਹ ਦਫ਼ਤਰਾਂ ਨੂੰ ਨਹੀਂ ਜਾਣਗੇ, ਫਿਰ ਵੱਡੇ ਰੋਡਾਂ ਤੇ ਚਲੇ ਗਏ ਤੇ ਉਹਦੀ ਜਵਾਬਦਾਰੀ ਤੁਹਾਡੀ ਹੋ ਜਾਣੀ ਆ। ਅਸੀਂ ਤੁਹਾਡਾ ਇਲਾਕੇ ਦੇ ਜੇਲਾਂ ਦੇ ਤੁਸੀਂ ਮਾਲਕ ਜੇ, ਤੁਸੀਂ ਇੰਚਾਰਜ ਜੇ, ਵੱਖ-ਵੱਖ ਤੁਹਾਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਲੱਗੀਆਂ ਔਰ ਜ਼ਿੰਮੇਵਾਰੀਆਂ ਜਿਹੜਾ ਵਾ ਥੱਲੇ ਲੈਵਲ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਨਾਗਰਿਕ ਜਾਵੇ, ਤੁਸੀਂ ਉਹਦੀ ਗੱਲਬਾਤ ਸੁਣਨੀ ਆ, ਉਹਦਾ ਹੱਲ ਕਰਨਾ, ਉਹਦੀ ਸੁਣਵਾਈ ਕਰਨੀ ਆ, ਇਹ ਤੁਹਾਡਾ ਫਰਜ਼ ਆ। ਔਰ ਮੈਂ ਕਹਿ ਦਵਾਂ ਕਿ ਜੇਕਰ ਮੰਨ ਲਓ।